ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਖਬਰਾਂ ਵਿਸਥਾਰ ਦੇ ਨਾਲ। ਬੀਸੀ ਯੂਨਾਈਟਿਡ ਪਾਰਟੀ ਦੇ ਲੀਡਰ ਕੇਵਿਨ ਫਾਲਕਨ ਨੇ ਕਿਹਾ ਹੈ ਕਿ ਬੀਸੀ ਕੰਜ਼ਰਵੇਟਿਵ ਪਾਰਟੀ ਨੇ ਇਕੱਠੇ ਹੋ ਕੇ ਚੋਣਾਂ ਲੜਨ ਦੇ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਹੈ ਤਾਂ ਜੋ ਵੋਟਾਂ ਵੰਡਣ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਦੋ ਸੱਜੇ ਪੱਖੀ ਪਾਰਟੀਆਂ ਦੇ ਵਿੱਚ ਗੱਲਬਾਤ ਜੋ ਚਲਾਈ ਗਈ ਸੀ, ਜਿਸ ਦੇ ਤਹਿਤ ਨਾਨ ਕੰਪੀਟੀਸ਼ਨ ਡੀਲ ਬਣਾਉਣ ਦੇ ਲਈ ਰਾਹ ਪੱਧਰਾ ਹੋਣਾ ਸੀ, ਇਸ ਨੂੰ ਕੰਜ਼ਰਵੇਟਿਵ ਲੀਡਰ ਜੌਨ ਰੋਸਟੈਡ ਨੂੰ ਰੱਦ ਕਰ ਦਿੱਤਾ ਗਿਆ ਹੈ। ਪਿਛਲੇ ਦਿਨੀ ਇਹ ਚਰਚਾ ਚੱਲੀ ਸੀ ਕਿ ਇਸ ਸਮੇਂ ਆ ਰਹੇ ਸਰਵੇਆਂ ਦੇ ਅਨੁਸਾਰ ਬੀਸੀ ਕੰਜ਼ਰਵੇਟਿਵ ਪਾਰਟੀ ਵੱਲੋਂ ਪ੍ਰੀਮੀਅਰ ਡੇਵਿਡ ਈਬੀ ਦੀ ਅਗਵਾਈ ਵਾਲੀ ਬੀਸੀ ਐਨਡੀਪੀ ਨੂੰ ਸਖਤ ਟੱਕਰ ਦਿੱਤੀ ਜਾ ਰਹੀ ਹੈ ਅਤੇ ਇਸੇ ਦੌਰਾਨ ਜੇਕਰ ਬੀਸੀ ਯੂਨਾਈਟਿਡ ਦਾ ਸਮਝੌਤਾ ਕੰਜ਼ਰਵੇਟਿਵ ਪਾਰਟੀ ਨਾਲ ਹੋ ਜਾਂਦਾ ਹੈ ਤਾਂ ਉਹ ਸਰਕਾਰ ਬਣਾਉਣ ਵਾਲੀ ਹਾਲਤ ਦੇ ਵਿੱਚ ਆ ਸਕਦੇ ਨੇ। ਕਈ ਸੱਜੇ ਪੱਖੀ ਲੀਡਰਾਂ ਦੇ ਵੱਲੋਂ ਇਸ ਸੰਬੰਧੀ ਕੋਸ਼ਿਸ਼ ਵੀ ਕੀਤੀ ਗਈ, ਪਰ ਬਾਅਦ ਦੇ ਵਿੱਚ ਦੋਵੇਂ ਲੀਡਰਾਂ ਨੇ ਅਜਿਹੀਆਂ ਸੰਭਾਵਨਾਵਾਂ ਤੋਂ ਇਨਕਾਰ ਕੀਤਾ ਸੀ। ਪਰ ਹੁਣ ਕੇਵਿਨ ਫਾਲਕਨ ਨੇ ਇਸ ਸੰਬੰਧੀ ਇਨਕਾਰ ਹੋਣ ਦੀ ਗੱਲਬਾਤ ਕਰਕੇ ਇਹ ਜ਼ਰੂਰ ਦੱਸ ਦਿੱਤਾ ਹੈ ਕਿ ਅਜਿਹੀ ਕੋਸ਼ਿਸ਼ ਕੀਤੀ ਗਈ ਸੀ, ਪਰ ਪ੍ਰੋਵਿੰਸ ਦੇ ਵਿੱਚ ਅਜਿਹੀ ਪਾਰਟੀ ਜਿਸ ਦਾ ਕਿਸੇ ਨੇ ਪਹਿਲਾਂ ਨਾਮ ਤੱਕ ਨਹੀਂ ਸੁਣਿਆ ਅਤੇ ਉਸ ਦੀ ਇਸ ਢੰਗ ਦੀ ਲੋਕਪ੍ਰਿਯਤਾ ਤੋਂ ਮਾਹਰ ਇਹ ਅੰਦਾਜ਼ਾ ਵੀ ਲਗਾ ਰਹੇ ਨੇ ਕਿ ਜਿਸ ਢੰਗ ਦੀ ਫੈਡਰਲ ਕੰਜ਼ਰਵੇਟਿਵ ਪਾਰਟੀ ਦੀ ਮੁਲਕ ਦੇ ਵਿੱਚ ਵੇਵ ਹੈ, ਉਸ ਦਾ ਅਸਰ ਬੀਸੀ ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ। ਹੰਬੋਲਟ ਬ੍ਰੋਂਕੋਸ ਜੂਨੀਅਰ ਹਾਕੀ ਟੀਮ ਦੇ ਨਾਲ ਜੁੜੇ ਭਿਆਨਕ ਬੱਸ ਹਾਦਸੇ ਲਈ ਜ਼ਿੰਮੇਵਾਰ ਭਾਰਤੀ ਮੂਲ ਦੇ ਟਰੱਕਰ ਜਸਕੀਰਤ ਸਿੱਧੂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਕੀਤੇ ਗਏ। ਇਹ ਫੈਸਲਾ ਕੈਲਗਰੀ ਦੇ ਵਿੱਚ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੀ ਸੁਣਵਾਈ ਦੇ ਦੌਰਾਨ ਆਇਆ। ਜਸਕੀਰਤ ਸਿੱਧੂ ਨੂੰ ਸਸਕੈਚੁਅਨ ਦੇ ਵਿੱਚ 2018 ਦੇ ਬ੍ਰੋਂਕੋਸ ਬੱਸ ਹਾਦਸੇ ਦਾ ਕਾਰਨ ਬਣਨ ਦੇ ਲਈ 8 ਸਾਲ ਦੀ ਸਜ਼ਾ ਸੁਣਾਈ ਗਈ ਸੀ। ਇਸ ਹਾਦਸੇ ਦੇ ਵਿੱਚ 16 ਲੋਕ ਮਾਰੇ ਗਏ ਸਨ ਤੇ 13 ਹੋਰ ਜ਼ਖਮੀ ਹੋਏ ਸਨ। ਉਸਨੇ ਖਤਰਨਾਕ ਡਰਾਈਵਿੰਗ ਦੇ ਦੋਸ਼ਾਂ ਦੇ ਵਿੱਚ ਇਕਬਾਲੇ ਜੁਰਮ ਕੀਤਾ ਸੀ। ਹੰਬੋਲਟ ਬ੍ਰੋਂਕੋਸ ਬੱਸ ਹਾਦਸਾ ਸਸਕੈਚੁਅਨ ਦੇ ਪੇਂਡੂ ਇਲਾਕੇ ਟਿਸਡੇਲ ਦੇ ਵਿੱਚ ਹੋਇਆ ਸੀ। ਨਵਾਂ ਵਿਆਹਿਆ ਪਰਮਾਨੈਂਟ ਰੈਜ਼ੀਡੈਂਟ ਜਸਕੀਰਤ ਸਿੱਧੂ ਟਰੱਕ ਚਲਾ ਰਿਹਾ ਸੀ ਅਤੇ ਇੰਟਰਸੈਕਸ਼ਨ ਤੇ ਬਣੇ ਸਟਾਪ ਸਾਈਨ ਤੇ ਨਹੀਂ ਰੁਕਿਆ ਤੇ ਸਿੱਧਾ ਇੱਕ ਬੱਸ ਨਾਲ ਟਕਰਾ ਗਿਆ। ਇਹ ਬੱਸ ਹੰਬੋਲਟ ਬ੍ਰੋਂਕੋਸ ਦੀ ਜੂਨੀਅਰ ਹਾਕੀ ਟੀਮ ਨੂੰ ਲਿਜਾ ਰਹੀ ਸੀ। ਜਸਕੀਰਤ ਨੂੰ ਪਿਛਲੇ ਸਾਲ ਪੂਰੀ ਪੈਰੋਲ ਜਿਹੜੀ ਹੈ ਉਹ ਮਿਲ ਗਈ ਸੀ। ਦਸੰਬਰ ਵਿੱਚ ਫੈਡਰਲ ਕੋਰਟ ਨੇ ਜਸਕੀਰਤ ਦੇ ਵਕੀਲ ਵੱਲੋਂ ਪਾਈ ਡਿਪੋਰਟੇਸ਼ਨ ਦੇ ਖਿਲਾਫ ਅਪੀਲ ਖਾਰਜ ਕਰ ਦਿੱਤੀ ਸੀ। ਜਸਕੀਰਤ ਦੇ ਵਕੀਲ ਨੇ ਸਤੰਬਰ ਦੇ ਵਿੱਚ ਅਦਾਲਤ ਵਿੱਚ ਦਲੀਲ ਦਿੱਤੀ ਸੀ ਕਿ ਕੈਨੇਡਾ ਬਾਰਡਰ ਸਰਵਿਸਿਜ਼ ਦੇ ਅਧਿਕਾਰੀਆਂ ਨੇ ਜਸਕੀਰਤ ਦੇ ਪਿਛਲੇ ਸਾਫ਼ ਅਪਰਾਧਕ ਰਿਕਾਰਡ ਅਤੇ ਇਸ ਹਾਦਸੇ ਪ੍ਰਤੀ ਉਸਦੇ ਪਛਤਾਵੇ ਨੂੰ ਵਿਚਾਰ ਅਧੀਨ ਨਹੀਂ ਕੀਤਾ ਸੀ। ਵਕੀਲ ਨੇ ਕਿਹਾ ਸੀ ਕਿ ਬਾਰਡਰ ਏਜੰਸੀ ਨੂੰ ਇਸ ਕੇਸ ਦੀ ਦੁਬਾਰਾ ਸਮੀਖਿਆ ਕਰਨ ਦਾ ਹੁਕਮ ਦਿੱਤਾ ਜਾਏ। ਸਰੀ ਦੇ ਵਿੱਚ ਸਿਰਫ 16.6% ਕੈਨੇਡੀਅਨ ਮੂਲ ਦੇ ਵਿਦਿਆਰਥੀ ਅਣਉਚਿਤ ਮੰਨੇ ਜਾਣ ਵਾਲੇ ਮਕਾਨਾਂ 'ਚ ਰਹਿੰਦੇ ਨੇ।
ਅੰਕੜੇ ਇਕੱਠੇ ਕੀਤੇ ਜਾਣ ਤੋਂ ਬਾਅਦ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਫੈਡਰਲ ਤੇ ਪ੍ਰੋਵਿੰਸ਼ੀਅਲ ਅਧਿਕਾਰੀਆਂ ਨੇ ਕੈਨੇਡਾ ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੇ ਵਾਧੇ ਤੇ ਚਿੰਤਾ ਜ਼ਾਹਰ ਕੀਤੀ, ਜਿਸ ਦੇ ਵਿੱਚ ਹਾਊਸਿੰਗ ਮਾਰਕੀਟ ਦੇ ਉੱਤੇ ਵਾਧੂ ਦਬਾਅ ਸ਼ਾਮਿਲ ਹੈ। 2023 ਦੇ ਵਿੱਚ ਕੈਨੇਡਾ ਦੇ ਵਿੱਚ 10 ਲੱਖ ਤੋਂ ਵੱਧ ਕੌਮਾਂਤਰੀ ਵਿਦਿਆਰਥੀ ਸਨ, ਜੋ ਕਿ ਪਿਛਲੇ ਸਾਲ ਨਾਲੋਂ 29% ਵੱਧ ਹੈ। ਫੈਡਰਲ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਐਲਾਨ ਕੀਤਾ ਸੀ ਕਿ ਉਹ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲਿਆਂ ਨੂੰ ਰੋਕਣ ਲਈ ਸਟੱਡੀ ਪਰਮਿਟਾਂ ਤੇ 2 ਸਾਲਾਂ ਦੀ ਸੀਮਾ ਲਗਾ ਰਹੀ ਹੈ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹ 2024 ਲਈ 3,60,000 ਅੰਡਰ ਗ੍ਰੈਜੂਏਟ ਸਟੱਡੀ ਪਰਮਿਟਾਂ ਨੂੰ ਮਨਜ਼ੂਰੀ ਦੇਵੇਗੀ, ਜਿਸ ਦਾ ਉਦੇਸ਼ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ 2023 ਦੀ ਗਿਣਤੀ ਤੋਂ 35% ਤੱਕ ਘੱਟ ਕਰਨਾ ਹੈ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ 2021 ਦੌਰਾਨ ਕੈਨੇਡੀਅਨ ਮੂਲ ਦੇ ਵਿਦਿਆਰਥੀਆਂ ਦੇ ਮੁਕਾਬਲੇ ਕੌਮਾਂਤਰੀ ਵਿਦਿਆਰਥੀਆਂ ਦੁਆਰਾ ਅਨਸਟੇਬਲ ਰਿਹਾਇਸ਼ ਵਿੱਚ ਰਹਿਣ ਦੀ ਜ਼ਿਆਦਾ ਸੰਭਾਵਨਾ ਸੀ। 10 ਕੈਨੇਡੀਅਨ ਮਿਊਨਿਸਪਲਸ, ਜਿਨ੍ਹਾਂ ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਸਭ ਤੋਂ ਵੱਧ ਗਿਣਤੀ ਹੈ, ਉਹਨਾਂ ਵਿੱਚੋਂ 25 ਤੋਂ 63% ਅਨਸਟੇਬਲ ਰਿਹਾਇਸ਼ਾਂ ਦੇ ਵਿੱਚ ਰਹਿ ਰਹੇ ਸਨ। ਦੂਜੇ ਪਾਸੇ 18 ਤੋਂ 24 ਸਾਲ ਦੀ ਉਮਰ ਦੇ ਕੈਨੇਡੀਅਨ ਮੂਲ ਦੇ ਵਿਦਿਆਰਥੀਆਂ ਦੇ ਵਿੱਚ ਅਣਉਚਿਤ ਰਿਹਾਇਸ਼ਾਂ ਦੇ ਵਿੱਚ ਰਹਿਣ ਦੀ ਦਰ 13 ਤੋਂ 45% ਘੱਟ ਸੀ। ਰਿਪੋਰਟ ਦੇ ਅਨੁਸਾਰ ਢੁਕਵੀਂ ਰਿਹਾਇਸ਼ ਦਾ ਪੈਮਾਨਾ ਬਾਲਗਾਂ ਦੇ ਲਈ ਆਪਣਾ ਬੈੱਡਰੂਮ ਹੋਣਾ ਹੈ। ਰਿਪੋਰਟ ਵਿੱਚ ਪਾਇਆ ਗਿਆ ਕਿ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀ ਦੂਜੇ ਦੇਸ਼ਾਂ ਦੇ ਵਿਦਿਆਰਥੀਆਂ ਦੇ ਮੁਕਾਬਲੇ ਅਣਉਚਿਤ ਰਿਹਾਇਸ਼ਾਂ ਦੇ ਵਿੱਚ ਰਹਿਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਸਨ। ਅੰਕੜਿਆਂ ਅਨੁਸਾਰ ਬਰੈਂਪਟਨ ਤੇ ਸਰੀ ਵਰਗੇ ਸ਼ਹਿਰ, ਜਿੱਥੇ ਕਿ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਬਹੁਤ ਵੱਡੀ ਹੈ, ਵਿੱਚ 60% ਤੋਂ ਵੱਧ ਕੌਮਾਂਤਰੀ ਵਿਦਿਆਰਥੀ ਅਣਉਚਿਤ ਰਿਹਾਇਸ਼ਾਂ ਵਿੱਚ ਰਹਿ ਰਹੇ ਨੇ। ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਅੱਜ ਜਨਮ ਦਿਨ ਹੈ, ਜਿਨ੍ਹਾਂ ਨੂੰ ਅੱਜ ਹਰ ਥਾਈਂ ਯਾਦ ਕੀਤਾ ਜਾ ਰਿਹਾ ਹੈ। ਖਾਸ ਕਰਕੇ ਸਰਾਭਾ ਪਿੰਡ ਵਾਲੇ ਵੀ ਉਹਨਾਂ ਨੂੰ ਮਾਣ ਮਹਿਸੂਸ ਕਰਦੇ ਹੋਏ ਅੱਜ ਯਾਦ ਕਰ ਰਹੇ ਨੇ ਤੇ ਜਿਨ੍ਹਾਂ ਨੇ ਕਰਤਾਰ ਸਿੰਘ ਸਰਾਭਾ ਦੀ ਜ਼ਿੰਦਗੀ ਦੇ ਉੱਤੇ ਫਿਲਮ ਬਣਾਈ ਹੈ, ਉਹਨਾਂ ਨੇ ਵੀ ਅੱਜ ਉਹਨਾਂ ਬਾਰੇ ਗੱਲਬਾਤ ਕੁਝ ਇਸ ਤਰ੍ਹਾਂ ਕੀਤੀ। ਆਓ ਜਾਣਦੇ ਹਾਂ ਅੰਮ੍ਰਿਤ ਸਰਾਭਾ ਦਾ ਇਸ ਮੌਕੇ ਕੀ ਕੁਝ ਕਹਿਣਾ ਹੈ। ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਕਰਤਾਰ ਸਿੰਘ ਸਰਾਭਾ ਨੂੰ ਕਿਵੇਂ ਸਾਰੇ ਯਾਦ ਕਰਦੇ ਨੇ, ਖਾਸ ਕਰਕੇ ਉਹ ਲੋਕ ਜੋ ਉਹਨਾਂ ਦੇ ਪਿੰਡ ਦੇ ਨਾਲ ਜੁੜੇ ਹੋਏ ਨੇ, ਜੋ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਫਿਲਮਾਂ ਵੀ ਬਣਾ ਚੁੱਕੇ ਨੇ। ਉਹਨਾਂ ਦੇ ਨਾਲ ਅੱਜ ਕਰਤਾਰ ਸਿੰਘ ਸਰਾਭਾ ਬਾਰੇ ਗੱਲਾਂ ਬਾਤਾਂ ਕਰਾਂਗੇ। ਅੰਮ੍ਰਿਤ ਸਰਾਭਾ ਜੀ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤ ਸਰਾਭਾ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਕਰਤਾਰ ਸਿੰਘ ਸਰਾਭਾ ਜੀ ਦਾ ਅੱਜ ਜਨਮ ਦਿਨ ਹੈ, ਤੁਸੀਂ ਉਹਨਾਂ ਨੂੰ ਕਿਵੇਂ ਯਾਦ ਕਰਦੇ ਹੋ, ਉਹਨਾਂ ਦੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਜੀ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਸਾਰੇ ਜਾਣਦੇ ਜੀ, ਮੇਰਾ ਨਾਮ ਅੰਮ੍ਰਿਤ ਸਰਾਭਾ, ਮੈਂ ਵੀ ਸਰਾਭਾ ਪਿੰਡ ਹੀ ਬੋਰਨ ਹੋਇਆ ਜੀ। ਸੋ ਕਰਤਾਰ ਸਿੰਘ ਸਰਾਭਾ ਦੇ ਉੱਤੇ ਅਸੀਂ ਬਹੁਤ ਪ੍ਰਾਊਡ ਕਰਦੇ ਹਾਂ ਜੀ। ਅਸੀਂ ਨਹੀਂ ਕਰਦੇ, ਸਾਰੇ ਪੰਜਾਬ ਕਰਦਾ, ਸਾਰਾ ਦੇਸ਼ ਕਰਦਾ ਜੀ। ਕਿਉਂਕਿ ਕਰਤਾਰ ਸਿੰਘ ਸਰਾਭਾ ਉਦੋਂ ਬੋਰਨ ਹੋਇਆ ਸੀ ਜੀ 24 ਮਈ 1896 ਨੂੰ। ਸਰਾਭਾ ਪਿੰਡ 'ਚ ਬੋਰਨ ਹੋਇਆ ਜੀ। ਉਹਨਾਂ ਦੇ ਮਾਤਾ ਦਾ ਨਾਮ ਸਾਹਿਬ ਕੌਰ, ਪਿਤਾ ਦਾ ਨਾਮ ਮੰਗਲ ਸਿੰਘ ਸੀਗਾ ਜੀ। ਮਾਤਾ ਪਿਤਾ ਛੋਟੇ ਹੀ ਸੀ ਜਦੋਂ ਕਰਤਾਰ ਸਿੰਘ ਸਰਾਭਾ ਉਹ ਸੁਰਗਵਾਸ ਹੋ ਗਏ ਸੀ ਤੇ ਫਿਰ ਉਹਨਾਂ ਦੇ ਦਾਦਾ ਜੀ ਨੇ ਉਹਨਾਂ ਦਾ ਪਾਲ ਪੋਸ਼ਣ ਕਰਿਆ ਜੀ। ਕਰਤਾਰ ਸਿੰਘ ਸਰਾਭਾ ਸ਼ੁਰੂ ਤੋਂ ਹੀ ਜੀ ਬਹੁਤ ਜ਼ਿਆਦਾ ਫੁਰਤੀਲਾ ਸੀਗਾ।
ਬਹੁਤ ਜ਼ਿਆਦਾ ਜਾਣੀ ਕਿ ਉਹਦੇ ਵਿੱਚ ਇੰਨੀ ਐਨਰਜੀ ਹੁੰਦੀ ਸੀ। ਸਾਰੇ ਪਿੰਡ ਦੇ ਲੋਕ ਜੋ ਦੇਖਦੇ ਸੀ, ਕਹਿੰਦੇ ਸੀਗੇ ਉਹਦੇ ਦਾਦਾ ਜੀ ਨੂੰ, ਬਦਨ ਸਿੰਘ ਜੀ ਨੂੰ, ਵੀ ਇਹ ਬਹੁਤ ਕਲੇਵਰ, ਬਹੁਤ ਫੁਰਤੀਲਾ, ਜੋਸ਼ੀਲਾ ਜਵਾਨ ਆ, ਇਹਨੂੰ ਤੁਸੀਂ ਵਧੀਆ ਐਜੂਕੇਸ਼ਨ ਦਿਓ। ਤੇ ਅਰਲੀ ਫਿਰ ਉਹਨਾਂ ਨੇ ਪਿੰਡ ਪੜ੍ਹਿਆ ਜੀ, ਉਸ ਤੋਂ ਬਾਅਦ ਲੁਧਿਆਣੇ ਪੜ੍ਹੇ ਜੀ, ਤੇ ਬਾਅਦ ਦੇ ਵਿੱਚ ਉਹਦੇ ਦਾਦਾ ਜੀ ਨੇ ਉਹਨਾਂ ਨੂੰ ਕੈਲੀਫੋਰਨੀਆ ਐਰੋਨੈਟੀਕਲ ਇੰਜੀਨੀਅਰਿੰਗ ਕਰਨ ਲਈ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਭੇਜਿਆ ਜੀ 1912 ਦੇ ਵਿੱਚ। ਹਾਂਜੀ।
ਜੀ, ਉਹਨਾਂ ਦੇ ਪਿੰਡ ਦੇ ਵਿੱਚ ਸਮਾਗਮ ਕਿਵੇਂ ਦੇ ਹੁੰਦੇ ਨੇ ਅੰਮ੍ਰਿਤ ਜੀ? ਜਿਵੇਂ ਤੁਸੀਂ ਵੀ ਉੱਥੋਂ ਦੇ ਜੰਮਪਲ ਹੋ, ਉਦੋਂ ਜੋ ਸਮਾਗਮ ਕਿਸੇ ਵੀ ਵੇਲੇ ਤੁਸੀਂ ਦੇਖੇ ਹੋਣਗੇ, ਕਿ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਵੀ ਉਸੇ ਤਰ੍ਹਾਂ ਸਮਾਗਮ ਹੁੰਦੇ ਨੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਦੇ ਉੱਤੇ ਸਕੂਲ ਆ ਜੀ, ਸਟੇਡੀਅਮ ਬਹੁਤ ਵੱਡਾ ਬਣਿਆ ਹੋਇਆ ਜੀ, ਤੇ ਐਵਰੀ ਈਅਰ ਅਸੀਂ ਜਦੋਂ ਉਹਨਾਂ ਦੀ ਸ਼ਹੀਦੀ ਦਿਹਾੜਾ ਹੁੰਦਾ ਜੀ 16 ਨਵੰਬਰ ਨੂੰ, ਉਹ ਐਵਰੀ ਈਅਰ ਉੱਥੇ ਬਿਗ ਟੂਰਨਾਮੈਂਟ ਹੁੰਦਾ ਜੀ। ਸਾਰੇ ਜਿੰਨੇ ਵੀ ਵਧੀਆ ਵਧੀਆ ਕਾਲਜ ਨੇ, ਯੂਨੀਵਰਸਿਟੀਆਂ ਨੇ, ਉੱਥੋਂ ਦੇ ਪਲੇਅਰ ਆ ਕੇ ਉੱਥੇ ਖੇਡਦੇ ਆ ਜੀ। 7 ਦਿਨ ਦਾ ਟੂਰਨਾਮੈਂਟ ਹੁੰਦਾ। ਫਿਰ ਲਾਸਟ ਡੇ ਜੀ ਬਰਸ਼ੀ ਅਸੀਂ ਕਹਿੰਦੇ ਆ, ਸ਼ਹੀਦੀ ਦਿਹਾੜਾ ਮਨਾਉਂਦੇ ਆ ਜੀ। ਸਾਰੇ ਉੱਥੇ ਜਿੰਨੇ ਆਪਣੇ ਵੱਡੇ ਵੱਡੇ ਬੁਲਾਰੇ ਆ ਜੀ, ਵੱਡੇ ਵੱਡੇ ਐਕਟਰ ਆ, ਉਹ ਸਾਰੇ ਆਉਂਦੇ ਆ, ਨਾਟਕ ਕਰਦੇ ਆ ਸ਼ਹੀਦੀਆਂ ਦਾ, ਤੇ ਪਿੰਡ ਵਾਲੇ ਵੀ ਸਾਰੇ ਪ੍ਰਾਊਡ ਕਰਦੇ ਆ। ਇਹ ਨੇੜੇ ਤੇੜੇ ਦਾ ਜਿੰਨਾ ਇਲਾਕਾ, ਉਹ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਆ ਉੱਥੇ।
ਜੀ, ਤੁਹਾਨੂੰ ਮਾਣ ਮਹਿਸੂਸ ਹੁੰਦਾ ਹੈ? ਤੁਸੀਂ ਆਪਣੇ ਨਾਮ ਦੇ ਪਿੱਛੇ ਵੀ ਅੰਮ੍ਰਿਤ ਸਰਾਭਾ ਲਗਾਉਂਦੇ ਹੋ। ਸੋ ਇਸ ਤਰ੍ਹਾਂ ਬਹੁਤ ਸਾਰੇ ਪਿੰਡ ਵਾਲੇ ਹੋਰ ਵੀ ਨੇ ਜਿਹੜੇ ਕਿ ਬੜਾ ਮਾਣ ਮਹਿਸੂਸ ਕਰਦੇ ਹੋਣਗੇ, ਉਹਨਾਂ ਨੂੰ ਯਾਦ ਵੀ ਕਰਦੇ ਹੋਣਗੇ ਤੇ ਆਪਣੇ ਨਾਮ ਦੇ ਪਿੱਛੇ ਸਰਾਭਾ ਵੀ ਲਗਾਉਂਦੇ ਹੋਣਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ, ਮਾਣ ਬਹੁਤ ਮਹਿਸੂਸ ਹੁੰਦਾ ਜੀ, ਬਹੁਤ ਫੀਲ ਹੁੰਦਾ ਸਰਾਭੇ ਦੇ ਨਾਂ ਤੇ, ਕਿਉਂਕਿ ਜਿੱਥੇ ਵੀ ਜਾਂਦੇ ਆ, ਜਿੱਦਾਂ ਕਿ ਸਾਡੇ ਡਰਾਈਵਿੰਗ ਸਕੂਲ ਦਾ ਨਾਂ ਵੀ ਸਰਾਭਾ ਆ, ਕਿਸੇ ਨੂੰ ਭੁੱਲਦਾ ਨਹੀਂ, ਅਗਲਾ ਪੜ੍ਹ ਲੈਂਦਾ ਇੱਕ ਵਾਰੀ। ਤੇ ਸਰਾਭਾ, ਹੁਣ ਸਰਾਭੇ ਦੇ ਉੱਤੇ ਸਾਰੇ ਹੀ ਪ੍ਰਾਊਡ ਕਰਦੇ ਆ ਜੀ, ਕਿਉਂਕਿ ਕਰਤਾਰ ਸਿੰਘ ਸਰਾਭਾ ਪਹਿਲਾਂ ਆਇਆ ਤਾਂ ਭਗਤ ਸਿੰਘ ਤੇ ਊਧਮ ਸਿੰਘ ਉਹਨੂੰ ਗੁਰੂ ਮੰਨਦੇ ਸੀ ਆਪਦਾ, ਉਹਨਾਂ ਦੀ ਫੋਟੋ ਰੱਖਦੇ ਸੀਗੇ ਡਾਇਰੀ ਦੇ ਵਿੱਚ, ਬੁੱਕ ਦੇ ਵਿੱਚ ਜੀ। ਸਾਰੇ ਮਾਣ ਕਰਦੇ ਆ। ਨਾਲ ਦੀ ਨਾਲ ਜੋ ਕਰਤਾਰ ਸਿੰਘ ਸਰਾਭਾ ਦਾ ਪਿੰਡ ਦੇ ਵਿੱਚ ਜੇ ਤੁਸੀਂ ਕਿਤੇ ਗਏ ਹੋਵੋਗੇ ਜਾਂ ਮੌਕਾ ਮਿਲਿਆ, ਜਰੂਰ ਦੇਖ ਕੇ ਆਇਓ ਜੀ। ਬਹੁਤ ਸੋਹਣਾ ਪਿੰਡ ਬਣਾਇਆ ਹੋਇਆ ਆ ਉੱਥੇ ਜੀ, ਹਸਪੀਟਲ ਆ, ਮੈਡੀਕਲ ਡੈਂਟਲ ਕਾਲਜ ਆ ਜੀ, ਤੇ ਦੂਰੋਂ ਦੂਰੋਂ ਵਿਦਿਆਰਥੀ ਉੱਥੋਂ ਆਉਂਦੇ ਆ ਤੇ ਐਜੂਕੇਸ਼ਨ ਲੈਂਦੇ ਆ ਵਧੀਆ ਜੀ। ਤੇ ਅਸੀਂ ਤਾਂ ਬਹੁਤ ਪ੍ਰਾਊਡ ਕਰਦੇ ਆ, ਸਾਰੇ ਹੀ ਪ੍ਰਾਊਡ ਕਰਦੇ ਆ ਜੀ ਉਹਨਾਂ ਤੇ।
ਕਰਤਾਰ ਸਿੰਘ ਸਰਾਭਾ ਹੋਣਾ ਦੇ ਨਾਮ ਦੇ ਤਹਿਤ ਤੁਸੀਂ ਇੱਕ ਫਿਲਮ ਵੀ ਬਣਾ ਚੁੱਕੇ ਹੋ ਉਹਨਾਂ ਦੇ ਉੱਤੇ।
ਹਾਂਜੀ।
ਉਸ ਫਿਲਮ ਦਾ ਇੰਪੈਕਟ ਤੁਸੀਂ ਕਿੱਥੇ ਦੇਖਦੇ ਹੋ? ਤੁਹਾਨੂੰ ਲੱਗਦਾ ਵੀ ਨੌਜਵਾਨਾਂ ਨੂੰ ਜੋ ਮੈਸੇਜ ਤੁਸੀਂ ਦੇਣਾ ਚਾਹੁੰਦੇ ਸੀ ਇਸ ਫਿਲਮ ਦੇ ਜ਼ਰੀਏ, ਉਹ ਦੇ ਪਾਏ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਕਰਤਾਰ ਸਿੰਘ ਸਰਾਭਾ ਦੀ ਮੂਵੀ ਬਣਾਈ ਇਸ ਕਰਕੇ ਸੀ, ਜਿੱਦਾਂ ਕਿ ਅੱਜ ਕੱਲ੍ਹ ਟੈਕਨੋਲੋਜੀ ਚੱਲਦੀ ਆ ਜੀ, ਹੁਣ ਬੁੱਕ ਦੇ ਉੱਤੇ ਕੋਈ ਬਹੁਤ ਘੱਟ ਸਮਾਂ ਬਤੀਤ ਕਰਦਾ, ਕੋਈ ਬੁੱਕਾਂ ਪੜ੍ਹਦਾ ਆ ਜੀ। ਮੋਸਟਲੀ ਸਾਰੇ ਦੇਖਦੇ ਆ ਜੀ, YouTube ਤੇ ਦੇਖਦੇ ਆ ਜਾਂ ਜਿੰਨੇ ਵੀ ਹੋਰ ਚੈਨਲ ਆ ਉਹਨਾਂ ਉੱਤੇ ਦੇਖਦੇ ਆ ਜੀ। ਭਗਤ ਸਿੰਘ, ਊਧਮ ਸਿੰਘ ਦੀਆਂ ਵੀਡੀਓ ਬਹੁਤ ਬਣ ਕੇ ਆ ਗਈਆਂ ਸੀਗੀਆਂ, ਮੂਵੀਆਂ ਬਣ ਕੇ ਆ ਗਈਆਂ ਸੀ, ਸਰਾਭੇ ਦੀ ਮੂਵੀ ਕਿਸੇ ਨੇ ਨਹੀਂ ਬਣਾਈ ਸੀ। ਫਿਰ ਸਾਨੂੰ ਇਹ ਸੀ, ਜਿੱਦਾਂ ਕਿ ਸਾਡੇ ਮੂਵੀ ਦੇ ਡਾਇਰੈਕਟਰ ਕਵੀ ਰਾਜ ਨੇ, ਉਹਨਾਂ ਦਾ ਵੀ ਡ੍ਰੀਮ ਸੀ, ਉਹ ਕੈਲੀਫੋਰਨੀਆ ਰਹਿ ਰਹੇ ਨੇ ਸ਼ੁਰੂਆਤ ਤੋਂ ਜੀ, ਤੇ ਮੇਰਾ ਵੀ ਡ੍ਰੀਮ ਸੀਗਾ ਵੀ ਸਰਾਭੇ ਲਈ ਕੁਛ ਨਾ ਕੁਛ ਕਰਿਆ ਜਾਵੇ ਤਾਂ ਕਿ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ ਉਹ ਭੁੱਲ ਨਾ ਜਾਵੇ। ਤੇ ਜੇ ਵੀ ਹੁਣ ਕੋਈ ਸਰਚ ਕਰਦਾ ਜੀ ਗੂਗਲ ਦੇ ਉੱਤੇ ਸਰਾਭਾ ਬਾਰੇ, ਅਗਲੇ ਵੀਡੀਓ ਦੇਖਣਾ ਚਾਹੁੰਦੇ ਆ। ਸੋ ਇਸ ਮਕਸਦ ਨੂੰ ਵੀਡੀਓ ਬਣਾਈ ਗਈ ਵੀ ਬੱਚੇ ਆ ਜੋ ਉਹ ਆਰਟੀਫੀਸ਼ੀਅਲ ਜੋ ਕ੍ਰੀਏਟ ਕਰੇ ਹੀਰੋ ਨੇ ਜੀ, ਸਪਾਈਡਰਮੈਨ ਹੋ ਗਿਆ, ਬੈਟਮੈਨ ਹੋ ਗਿਆ, ਉਹ ਦੇਖ ਰਹੇ ਨੇ। ਵੀ ਸਾਡੇ ਜਦੋਂ ਰੀਅਲ ਯੋਧੇ ਹੈਗੇ ਆ ਸਾਡੇ ਕੋਲੇ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਹਰੀ ਸਿੰਘ ਨਲਵਾ, ਬੰਦਾ ਸਿੰਘ ਬਹਾਦਰ, ਇਦਾਂ ਦੀਆਂ ਮੂਵੀਆਂ ਵੀ ਬਣਨੀਆਂ ਚਾਹੀਦੀਆਂ। ਸੋ ਇਸ ਨੂੰ ਦੇਖ ਕੇ ਅਸੀਂ ਬਣਾਇਆ ਜੀ। ਬਿਲਕੁਲ ਜਿਹੜੇ ਇਸ ਮੂਵੀ ਨੂੰ, ਇਸ ਹਿਸਟਰੀ ਨੂੰ ਲਾਈਕ ਕਰਦੇ, ਉਹਨਾਂ ਨੇ ਬਹੁਤ ਮੂਵੀ ਦੇਖੀ ਜੀ, ਬਹੁਤ ਕਾਲਾਂ ਆਈਆਂ, ਈਮੇਲਾਂ ਆਈਆਂ ਵੀ ਕੋਈ ਗਾਹਾਂ ਵੀ ਇਹੋ ਜਿਹਾ ਸਬਜੈਕਟ ਬਣਾਓ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੀਏ, ਪੂਰੇ ਪਰਿਵਾਰ 'ਚ ਬਹਿ ਕੇ ਦੱਸ ਸਕੀਏ ਵੀ ਇਹ ਸਾਡੇ ਅਸਲੀ ਯੋਧੇ ਨੇ ਜੀ।
ਜੀ, ਸੋ ਫਿਰ ਅੱਗੇ ਤੁਸੀਂ ਕੀ ਸੋਚਿਆ ਅੰਮ੍ਰਿਤ ਜੀ? ਤੁਸੀਂ ਕੋਈ ਪ੍ਰੋਜੈਕਟ ਇੱਦਾਂ ਦੇ ਲਿਆ ਰਹੇ ਹੋ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ?
ਹੁਣ ਕਰਤਾਰ ਸਿੰਘ ਸਰਾਭਾ ਦੀ ਮੂਵੀ ਤਾਂ ਜੀ ਹੁਣ ਥੀਏਟਰਾਂ 'ਚ ਲਾਸਟ ਈਅਰ ਲੱਗੀ ਸੀ 3 ਆਫ ਨਵੰਬਰ ਜੀ। ਹੁਣ ਉਹਨੂੰ ਨੈਟਫਲਿਕਸ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਆ ਜੀ, ਹੋਪਫੁਲੀ ਨੈਕਸਟ ਮੰਥ ਤੱਕ ਆ ਜੂਗੀ ਜੀ ਨੈਟਫਲਿਕਸ ਤੇ। ਤੇ ਉਦੋਂ ਬਾਅਦ ਫਿਰ ਹੋਰ ਵੀ ਗਾਹਾਂ ਜਿੱਦਾਂ ਕਿ ਪ੍ਰੋਜੈਕਟ ਹੈਗੇ ਆ ਜੀ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲਵਾ, ਉਹ ਡਿਸਕਸ ਚੱਲਦੀ ਰਹਿੰਦੀ ਹੈ ਕਵੀ ਰਾਜ ਜੀ ਦੇ ਨਾਲ, ਹੋਪਫੁਲੀ ਉਹ ਵੀ ਗਾਹਾਂ ਲੈ ਕੇ ਆਵਾਂਗੇ ਜ਼ਰੂਰ
ਜੀ। ਅੰਮ੍ਰਿਤ ਜੀ, ਕਰਤਾਰ ਸਿੰਘ ਸਰਾਭਾ ਹੋਰਾਂ ਦੇ ਉੱਤੇ ਫਿਲਮ ਵੀ ਬਣ ਚੁੱਕੀ ਹੈ, ਜਿੰਨੇ ਸਮਾਗਮ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਵੀ ਹੁੰਦੇ ਸੀਗੇ, ਹੁਣ ਹੋਰ ਵੀ ਜ਼ਿਆਦਾ ਹੁੰਦੇ ਹੋਣਗੇ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਇਨਫ ਹੈ? ਇਹਨਾਂ ਯੋਧਿਆਂ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਇਹਨਾਂ ਵਾਸਤੇ ਇੰਨਾ ਕੁ ਕੰਮ ਜਿਹੜਾ ਅਸੀਂ ਕਰ ਰਹੇ ਹਾਂ ਉਹ ਇਨਫ ਹੈ, ਜਾਂ ਫਿਰ ਤੁਹਾਨੂੰ ਲੱਗਦਾ ਵੀ ਕੁਝ ਕਮੀਆਂ ਪੇਸ਼ੀਆਂ ਹੈਗੀਆਂ ਜਿਨ੍ਹਾਂ ਨੂੰ ਹੋਰ ਕਰਨ ਦੀ ਲੋੜ ਹੈ ਤਾਂ ਕਿ ਰੀਅਲ ਹੀਰੋਜ਼ ਜਿਹੜੇ ਸਾਡੇ ਹੈਗੇ ਆ ਇਹ ਸਾਰੀਆਂ ਪੀੜ੍ਹੀਆਂ ਜਾਣ ਸਕਣ, ਖਾਸ ਕਰਕੇ ਕੈਨੇਡੀਅਨ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਜਿਹੜੀ ਉਹ ਮਿਲ ਸਕੇ ਕਿ ਅਸੀਂ ਸਾਡੀ ਹਿਸਟਰੀ ਕੀ ਹੈ, ਸਾਡੇ ਜਿਹੜੇ ਰੀਅਲ ਹੀਰੋ ਸੀ ਉਹ ਕੌਣ ਸੀਗੇ?
ਨਹੀਂ ਨਹੀਂ, ਬਿਲਕੁਲ ਜੀ, ਇੰਨਾ ਦੇਖੋ ਜਿੰਨਾ ਕੰਮ ਸ਼ਹੀਦਾਂ ਦੇ ਉੱਤੇ, ਯੋਧਿਆਂ ਦੇ ਉੱਤੇ ਹੋਇਆ, ਉਨਾ ਹੋਇਆ ਨਹੀਂ ਜੀ, ਬਹੁਤ ਜ਼ਿਆਦਾ ਹੋਣ ਵਾਲਾ ਆ, ਕਿਉਂਕਿ ਸਾਡੇ ਕੋਲੇ ਬਹੁਤ ਜ਼ਿਆਦਾ ਲਿਟਰੇਚਰ ਆ ਜੀ, ਆਪਣਾ ਇੰਨਾ ਸੱਭਿਆਚਾਰ, ਰਿਚ ਸੱਭਿਆਚਾਰ ਆ, ਕਿੰਨੇ ਯੋਧੇ ਸੂਰਮੇ ਆ ਜਿਹੜੇ ਹਿਡਨ ਹੀ ਰਹਿ ਗਏ, ਜਿਹੜੇ ਕਿ ਹਲੇ ਅੱਗੇ ਆਏ ਨਹੀਂ, ਕਿਉਂਕਿ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ ਆ ਗਏ, ਇਹਨਾਂ ਬਾਰੇ ਸਾਰਿਆਂ ਨੂੰ ਪਤਾ, ਈਵਨ ਇੰਡੀਆ ਦੇ ਵਿੱਚ ਸਾਰਿਆਂ ਨੂੰ ਪਤਾ ਜੀ। ਪਰ ਬਹੁਤ ਪਿੰਡਾਂ ਦੇ ਵਿੱਚ, ਬਹੁਤ ਇਲਾਕਿਆਂ ਦੇ ਵਿੱਚ ਛੋਟੇ ਛੋਟੇ ਬਹੁਤ ਯੋਧੇ ਸੂਰਮੇ ਆ ਜਿਨ੍ਹਾਂ ਨੂੰ ਦੱਸਣ ਦੀ ਲੋੜ ਆ, ਅੱਗੇ ਲਿਆਉਣ ਦੀ ਲੋੜ ਆ। ਅਸੀਂ ਆਲਵੇਜ਼ ਸਾਰਿਆਂ ਨੇ ਇਹੀ ਡਿਸਕਸ ਕਰਦੇ ਹਾਂ ਵੀ ਤੁਸੀਂ ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਸੂਰਮਾ ਯੋਧਾ ਹੈਗਾ, ਉਹਦੇ ਬਾਰੇ ਤੁਸੀਂ ਇਕੱਠੇ ਹੋ ਕੇ ਕੋਈ ਨਾ ਕੋਈ ਪਹਿਲਾਂ ਛੋਟੀ ਮੂਵੀ ਬਣਾਓ, ਵੱਡੀ ਬਣਾਓ, ਦੱਸੋ ਆਪਣੇ ਜੋ ਜੋ ਯੋਧਿਆਂ ਨੇ, ਸੂਰਮਿਆਂ ਨੇ ਜੋ ਸ਼ਹਾਦਤਾਂ ਦਿੱਤੀਆਂ, ਆਉਣ ਵਾਲੀ ਪੀੜ੍ਹੀ ਨੂੰ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਜੀ। ਜਿੱਦਾਂ ਕਿ ਐਗਜ਼ਾਮਪਲ ਅਸੀਂ ਇੱਥੇ ਵੀ ਹੁਣ ਸਕੂਲ ਜੋ ਆਪਣੇ ਗਵਰਨਮੈਂਟ ਸਕੂਲ ਨੇ ਸਰੀ ਦੇ ਵਿੱਚ, ਉੱਥੇ ਵੀ ਅਸੀਂ ਮੂਵੀ ਉਹਨਾਂ ਨੂੰ ਬੱਚਿਆਂ ਨੂੰ ਲਿਜਾ ਕੇ ਦਿਖਾਈ ਜੀ ਸਰੀ ਦੇ ਵਿੱਚ ਨਿਊ ਵੈਸਟ ਥੀਏਟਰ ਦੇ ਵਿੱਚ, ਤੇ ਉਹ ਬੱਚੇ ਕਹਿੰਦੇ ਅਸੀਂ ਤਾਂ ਪਹਿਲਾਂ ਕਦੇ ਸੁਣਿਆ ਹੀ ਨਹੀਂ ਸੀਗਾ ਸਰਾਭੇ ਬਾਰੇ, ਨਾ ਹੀ ਸਾਨੂੰ ਕਿਸੇ ਨੇ ਦੱਸਿਆ। ਤੇ ਉਦੋਂ ਬਾਅਦ ਉਹਨਾਂ ਨੇ ਬਹੁਤ ਸਰਚ ਕਰੀ ਤੇ ਉਹ ਫਿਰ ਵੀ ਫੋਨ ਕਰ ਰਹੇ ਆ ਵੀ ਸਾਨੂੰ ਫੇਰ ਮੂਵੀ ਦਿਖਾਓ। ਈਵਨ ਹੁਣ ਵੀ ਜੇ ਕਿਸੇ ਨੇ ਕਰਤਾਰ ਸਿੰਘ ਸਰਾਭਾ ਦੀ ਮੂਵੀ ਦੇਖਣੀ ਹੋਵੇ ਤਾਂ ਉਹ ਸਾਨੂੰ ਦੱਸ ਸਕਦੇ, ਅਸੀਂ ਕਿਸੇ ਵੀ ਥੀਏਟਰ ਦੇ ਵਿੱਚ ਅਰੇਂਜ ਕਰ ਸਕਦੇ ਹਾਂ।
ਬਿਲਕੁਲ ਜੀ। ਅੰਮ੍ਰਿਤ ਜੀ, ਬਹੁਤ ਬਹੁਤ ਧੰਨਵਾਦ ਜੀ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ।
Thank you ਜੀ, ਤੁਹਾਡਾ ਵੀ ਐਂਡ ਚੈਨਲ ਪੰਜਾਬੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੋ ਅੰਮ੍ਰਿਤ ਸਰਾਭਾ ਜੀ ਨੇ ਜਿਵੇਂ ਕਿ ਦੱਸਿਆ ਕਿ ਪਹਿਲਾਂ ਵੀ ਉਹ ਕਰਤਾਰ ਸਿੰਘ ਸਰਾਭਾ ਹੋਣਾਂ ਦੇ ਉੱਤੇ ਫਿਲਮ ਬਣਾ ਚੁੱਕੇ ਨੇ, ਹੋਰ ਬਹੁਤ ਸਾਰੇ ਕੰਮ ਕਰਨ ਦੀ ਲੋੜ ਹੈ। ਨਾਲ ਦੀ ਨਾਲ ਉਹਨਾਂ ਦਾ ਕਹਿਣਾ ਹੈ ਕਿ ਇਸ ਮੂਵੀ ਨੂੰ ਜਾਂ ਹੋਰ ਜਿਹੜੇ ਪ੍ਰੋਜੈਕਟ ਹੋਣਗੇ, ਕੋਸ਼ਿਸ਼ ਕੀਤੀ ਜਾਏਗੀ ਨੈਟਫਲਿਕਸ ਦੇ ਉੱਤੇ ਵੀ ਲਿਆਉਣ ਦੀ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਰੀਅਲ ਹੀਰੋਜ਼ ਹੈ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹੀਏ, ਵੱਧ ਚੜ੍ਹ ਕੇ ਉਹਨਾਂ ਲਈ ਉਹ ਕੰਮ ਕਰਦੇ ਰਹੀਏ, ਤਾਂ ਕਿ ਸਾਡੀ ਹਰ ਜਨਰੇਸ਼ਨ ਜਿਹੜੀ ਆ ਰਹੀ ਹੈ, ਹਰ ਪੀੜ੍ਹੀ ਨੂੰ ਇਹ ਪਤਾ ਹੋਵੇ ਕਿ ਅਸੀਂ ਕੌਣ ਆ, ਸਾਡੀ ਹਿਸਟਰੀ ਕੀ ਹੈ, ਰੀਅਲ ਹੀਰੋਜ਼ ਨੇ ਸਾਡੇ ਮੁਲਕ ਵਾਸਤੇ ਕੀ ਕੁਝ ਕੀਤਾ। ਸੁਖੀ ਬਾਠ, ਜੋ ਕਿ ਆਪਣੇ 45 ਸਾਲ ਦੀ ਕਾਰੋਬਾਰੀ ਜ਼ਿੰਦਗੀ ਕੈਨੇਡਾ ਦੇ ਵਿੱਚ ਬਿਤਾ ਚੁੱਕੇ ਨੇ, ਤੇ 45ਵੇਂ ਸਾਲ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਨੇ। 1 ਜੂਨ ਨੂੰ ਉਹ ਸਮਾਗਮ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਖੁੱਲ੍ਹ ਕੇ ਸੱਦਾ ਵੀ ਦਿੱਤਾ ਹੈ। 45 ਸਾਲ ਆਪਣੀ ਜ਼ਿੰਦਗੀ ਦੇ ਸੁਖੀ ਬਾਠ ਹੋਰਾਂ ਨੇ ਕਿਵੇਂ ਬਿਤਾਏ, ਆਓ ਜਾਣਦੇ ਹਾਂ ਸੁਖੀ ਬਾਠ ਜੀ ਤੋਂ। ਸਤਿ ਸ਼੍ਰੀ ਅਕਾਲ ਜੀ। ਸੁਖੀ ਬਾਠ ਜੀ ਹੋਰਾਂ ਨੂੰ 45 ਸਾਲ ਹੋ ਚੁੱਕੇ ਨੇ ਐਜ਼ ਏ ਕਾਰੋਬਾਰੀ ਕੈਨੇਡਾ ਦੇ ਵਿੱਚ ਕੰਮ ਕਰਦੇ ਹੋਏ। ਆਟੋ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ ਸੁਖੀ ਬਾਠ ਜੀ ਦਾ। ਸੁਖੀ ਬਾਠ ਜੀ ਮੌਜੂਦ ਨੇ, ਉਹਨਾਂ ਤੋਂ ਹੀ ਜਾਣ ਲੈਂਦੇ ਹਾਂ। ਸੁਖੀ ਬਾਠ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਤੁਹਾਨੂੰ ਵਧਾਈਆਂ। 45 ਸਾਲ ਤੋਂ ਮਤਲਬ ਤੁਸੀਂ ਸੁਖੀ ਬਾਠ ਜੀ ਕੈਨੇਡਾ ਦੇ ਵਿੱਚ ਐਜ਼ ਅ ਕਾਰੋਬਾਰੀ ਆਪਣਾ ਨਾਮ ਜਿਹੜਾ ਬਣਾਇਆ, ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you ਸ਼ੈਰੀ ਜੀ, ਤੇ ਮੈਂ ਤੁਹਾਡਾ ਵੀ ਤੇ ਜਿੰਨੇ ਵੀ ਆਪਣੇ ਦਰਸ਼ਕ ਦੇਖ ਰਹੇ ਨੇ ਉਹਨਾਂ ਦੇ ਸਹਿਯੋਗ ਦਾ ਤੇ ਉੱਪਰ ਵਾਲੇ ਦੀਆਂ ਦੁਆਵਾਂ, ਉਹਦੀ ਬਲੇਸਿੰਗ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਸਾਰਿਆਂ ਦਾ ਧੰਨਵਾਦ ਵੀ ਕਰਦਾ।
ਜੀ ਸੁਖੀ ਬਾਠ ਜੀ, ਹੁਣ ਇਹ ਦੱਸੋ ਵੀ ਧੰਨਵਾਦ ਦੇ ਨਾਲ ਨਾਲ ਨਾ ਸਾਨੂੰ ਇੱਕ ਸੀਕ੍ਰੇਟ ਦੱਸ ਦਿਓ ਵੀ 45 ਸਾਲ ਦੀ ਜਿਹੜੀ ਜਰਨੀ ਹੈ ਉਹ ਅੱਜ ਦਿਖਦੀ ਪਈ ਹੈ ਤੁਹਾਡੀ, ਸੈਲੀਬ੍ਰੇਟ ਕਰ ਰਹੇ ਹੋ, ਤੇ ਹੁਣ ਇਹ ਦੱਸੋ ਵੀ ਤੁਹਾਡੀ ਸਕਸੈਸ ਕੀ ਜਿਹੜੀ ਉਹ ਹੈ ਕੀ ਹੈ, ਤਾਂ ਕਿ ਉਹ ਸੀਕ੍ਰੇਟ ਛੋਟੇ ਛੋਟੇ ਹੋਰਾਂ ਨੂੰ ਵੀ ਪਤਾ ਲੱਗ ਸਕਣ।
ਹਾਂ ਬਿਲਕੁਲ ਜੀ, ਵੈਸੇ ਤੇ ਸ਼ੈਰੀ ਜੀ ਐਜ਼ ਵੀ ਆਲ ਨੋ, ਜਿਹੜਾ ਬਿਜ਼ਨਸ ਦਾ ਅਸਲੀ ਧੁਰਾ ਹੁੰਦਾ ਹੈ ਜਿਹੜੇ ਲੌਂਗ ਟਰਮ ਗੋਲਸ ਹੁੰਦੇ ਨੇ, ਕਿ ਮੇਰੇ ਗੋਲ ਸਦਾ ਹੀ ਲੌਂਗ ਟਰਮ ਹੋਏ ਨੇ। ਤੀਜੀ ਪੀੜ੍ਹੀ ਨੂੰ ਮੈਂ ਇਸ ਵੇਲੇ ਸਰਵ ਕਰ ਰਿਹਾ ਇੱਥੇ, ਕਿਉਂ ਜਦੋਂ 45 ਸਾਲਾਂ ਦੇ ਵਿੱਚ ਇਹ ਬੜੇ ਮਾਣ ਵਾਲੀ ਗੱਲ ਹੈ। ਤੇ ਹੁਣ ਤੇ ਮੇਰੇ ਬੱਚੇ ਵੀ ਇਸ ਬਿਜ਼ਨਸ ਦੇ ਵਿੱਚ ਨੇ, ਸੋ ਲੱਗਦਾ ਪਿਆ ਹਾਲੇ ਹੋਰ 45 ਸਾਲ ਜਾਂ ਉਸ ਤੋਂ ਵੀ ਵੱਧ ਚੱਲਦੀ ਰਹੇਗੀ ਗੱਡੀ। ਹਾਂ, ਜਿਹੜਾ ਬਿਜ਼ਨਸ ਦੀ ਆ ਕੋਈ ਵੀ ਚੀਜ਼ ਹੈ, ਪ੍ਰੋਡਕਟ ਹੈ, ਉਹ ਪ੍ਰੋਡਕਟ ਵਧੀਆ ਹੋਏ, ਇਮਾਨਦਾਰੀ ਜਿਹੜੀ ਹੈ ਜਾਂ ਕਹ ਲਓ ਜ਼ਬਾਨ ਦਾ ਪੱਕਾ ਬੰਦਾ, ਉਹ ਕਿਸੇ ਬਿਜ਼ਨਸ ਦੇ ਵਿੱਚ ਵੀ ਬਹੁਤ ਪਤੇ ਦੀ ਗੱਲ ਹੁੰਦੀ ਹੈ। ਤੇ ਮੈਂ ਵੀ ਆਪਣੇ ਸਿਰ ਨਾਲ ਜੁੜਿਆ ਰਿਹਾ, ਆਪਣੀ ਇਮਾਨਦਾਰੀ ਨਾਲ ਜੁੜਿਆ ਰਿਹਾ ਔਰ ਵਧੀਆ ਤੋਂ ਵਧੀਆ ਪ੍ਰੋਡਕਟਸ ਜਿਹੜਾ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਤੇ ਮੈਨੂੰ ਵੀ ਬੜੇ ਮਾਣ ਦੀ ਗੱਲ ਹੈ ਕਿ ਮੈਂ ਇਸ ਕਮਿਊਨਿਟੀ ਦਾ ਹਿੱਸਾ ਹਾਂ, ਇਸ ਕਮਿਊਨਿਟੀ ਦਾ ਇੱਕ ਮੈਂਬਰ ਹਾਂ ਤੇ ਜਿਸ ਨੂੰ ਸਾਰੀ ਕਮਿਊਨਿਟੀ ਬੜਾ ਪਿਆਰ ਕਰਦੀ।
ਜੀ ਬਿਲਕੁਲ। ਸੁਖੀ ਬਾਠ ਜੀ, 1 ਜੂਨ ਨੂੰ ਜਿਹੜੀ ਸੈਲੀਬ੍ਰੇਸ਼ਨ ਕਰਨ ਜਾ ਰਹੇ ਹੋ, ਉਹਦੇ ਵਿੱਚ ਕੀ ਕੁਝ ਤੁਸੀਂ ਪ੍ਰੋਗਰਾਮ ਦੇ ਵਿੱਚ ਉਲੀਕਿਆ ਹੈ? ਔਰ ਖਾਸ ਕਰਕੇ ਹਮੇਸ਼ਾ ਹੁੰਦਾ ਵੀ ਤੁਸੀਂ ਲੱਕੀ ਵਿਨਰਸ ਵੀ ਕੱਢਦੇ ਹੋ, ਇਸ ਵਾਰ ਲੱਕੀ ਵਿਨਰਸ ਨੂੰ ਕੀ ਮਿਲਣ ਵਾਲਾ ਹੈ ਤੇ ਪਾਰਟਿਸਿਪੇਟ ਕਿੱਦਾਂ ਕਰ ਸਕਦੇ ਨੇ?
ਹਾਂਜੀ ਜੀ, ਇੱਕ ਤੇ ਸ਼ੈਰੀ ਜੀ ਵੈਸੇ ਮੈਨੂੰ ਇਸ ਚੀਜ਼ ਦਾ ਬੜਾ ਮਾਣ, ਮੈਂ ਵੈਸੇ ਬਾਹਰ ਸੀਗਾ ਨਹੀਂ ਤੇ ਕੁਝ ਵੱਡਾ ਵੀ ਕਰਦੇ। ਮੈਂ ਹੁਣ ਤੱਕ 13 ਕਾਰਾਂ ਗਿਵ ਅਵੇ ਕਰ ਚੁੱਕਾ ਵੈਸੇ। ਤੇ ਐਤਕੀ ਬੱਚਿਆਂ ਨੇ ਕੋਈ ਲਿਖਿਆ ਪ੍ਰੋਗਰਾਮ, ਆਪਣੀਆਂ ਦੋ ਲੋਕੇਸ਼ਨਾਂ ਨੇ, ਇੱਕ ਟਰੱਕ ਸੈਂਟਰ ਹੈ, ਇੱਕ ਕਾਰਾਂ ਵਾਲਾ ਆ। ਤਕਰੀਬਨ 400 ਤੋਂ ਵੱਧ ਵਹੀਕਲ ਸਟਾਕ ਵਿੱਚ ਹੁੰਦੇ ਨੇ, 20 ਮਿਲੀਅਨ ਦੇ ਕਰੀਬ ਦੀ ਇਨਵੈਂਟੋਰੀ ਸਦਾ ਹੀ ਉੱਥੇ ਖੜੀ ਹੁੰਦੀ ਹੈ। ਫਾਈਨੈਂਸਿੰਗ ਆਪਣੀ ਆਪਣੀਆਂ ਦੋ ਫਾਈਨੈਂਸਿੰਗ ਕੰਪਨੀਆਂ ਨੇ, ਸੋ ਸਾਰਿਆਂ ਦਾ ਮਸਲਾ ਉੱਥੇ ਹੱਲ ਹੋ ਜਾਂਦਾ। ਹਾਂ, ਜਦੋਂ ਕਹਿੰਦੇ ਖੁਸ਼ੀ ਦਾ ਟਾਈਮ ਹੋਵੇ ਤਾਂ ਖੁਸ਼ੀ ਕਰ ਲੈਣੀ ਚਾਹੀਦੀ ਹੈ, ਤੇ ਹੁਣ ਸਾਡੇ ਲਈ ਵੀ ਖੁਸ਼ੀ ਦਾ ਟਾਈਮ ਹੈ, ਕਿਉਂਕਿ 45 ਸਾਲ ਦਾ ਸੈਲੀਬ੍ਰੇਟ ਕਰਨਾ ਵੀ ਇੱਕ ਮਾਇਨੇ ਰੱਖਦਾ ਹੈ। ਇੱਕ ਬਿਜ਼ਨਸ ਦੇ ਵਿੱਚ ਟਿਕੇ ਰਹਿਣਾ 45 ਸਾਲ ਔਰ ਉਹ ਵੀ ਟੌਪ ਤੇ।
ਜੀ ਬਿਲਕੁਲ।
ਸੋ ਉਹਦੇ ਲਈ ਡਰਾ ਚੱਲ ਰਿਹਾ ਹੈ। ਤੁਸੀਂ ਸੁੱਖੀ ਬਾਠ ਮੋਟਰ ਦੀ ਵੈਬਸਾਈਟ ਤੇ ਜਾ ਕੇ ਸਲਿੱਪ ਭਰ ਸਕਦੇ ਹੋ ਜਾਂ ਤੁਸੀਂ ਫਿਜ਼ੀਕਲੀ ਦੋਨਾਂ ਲੋਕੇਸ਼ਨਾਂ ਤੇ ਆ ਸਕਦੇ ਹੋ। ਤੇ ਜੂਨ ਦੀ ਪਹਿਲੀ ਤਰੀਕ ਨੂੰ ਉੱਥੇ ਇੱਕ ਮੇਲੇ ਦਾ ਮਾਹੌਲ ਹੋਏਗਾ, ਜਿੱਥੇ ਕਿ ਕੜਾਹੀ ਚੜਾਈ ਜਾਊਗੀ, ਖਾਣ ਪਕਵਾਨ ਬਣਨਗੇ ਤੇ ਨਾਲ ਦੀ ਨਾਲ 5 ਵਜੇ ਇੱਕ ਲੱਕੀ ਉਹ ਵੱਡਾ ਸਾਰਾ ਡਰਮ ਆ ਜਿਹਦੇ ਵਿੱਚ ਪਰਚੀਆਂ ਪਾਈਆਂ ਜਾਂਦੀਆਂ ਤੇ ਉਹਦਾ ਇੱਕ ਪਰਚੀ ਕੱਢਾਂਗੇ ਤੇ ਜਿਹਨੂੰ 45ਵੀਂ ਐਨੀਵਰਸਰੀ ਤੇ 45 100 100 ਦੇ ਬਰਾਊਨ ਰੰਗ ਦੇ ਨੋਟ ਦਿੱਤੇ ਜਾਣਗੇ।
ਜੀ ਸੁਖੀ ਬਾਠ ਜੀ, ਕਹਿੰਦੇ ਆ ਕੈਨੇਡਾ ਨੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਕੁਝ ਦਿੱਤਾ ਹੈ। ਤੁਹਾਡੇ ਵਰਗੇ ਬਹੁਤ ਸਾਰੇ ਕਾਰੋਬਾਰੀ ਨੇ ਜਿਨ੍ਹਾਂ ਨੇ ਮਿਹਨਤ ਲਗਨ ਦੇ ਨਾਲ ਜਦੋਂ ਆਪਣੇ ਕੰਮ ਨੂੰ ਸ਼ੁਰੂ ਕੀਤਾ ਗਰਾਊਂਡ ਜ਼ੀਰੋ ਤੋਂ ਕੈਨੇਡਾ ਦੇ ਵਿੱਚ ਆ ਕੇ, ਤੇ ਅੱਜ ਉਹਨਾਂ ਨੇ ਇੱਕ ਚੰਗਾ ਮੁਕਾਮ ਹਾਸਲ ਕੀਤਾ ਹੈ। ਕੈਨੇਡੀਅਨ ਜ਼ਿੰਦਗੀ ਦੇ ਵਿੱਚ ਅੱਜ 45 ਸਾਲ ਜਿਹੜੇ ਤੁਹਾਡੇ ਜਿਵੇਂ ਵੀ ਰਹੇ ਆ ਕਾਰੋਬਾਰੀ ਦੇ ਤੌਰ ਦੇ ਉੱਤੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਅੱਜ ਕਿੱਥੇ ਦੇਖਦੇ ਹੋ 45 ਸਾਲਾਂ ਬਾਅਦ ਆਪਣੇ ਆਪ ਨੂੰ?
ਹਾਂ, ਮੈਂ ਵੈਸੇ ਪਹਿਲਾਂ ਤੇ ਆਪਣੇ ਆਪ ਨੂੰ ਬਹੁਤ ਕਰਮਾਂ ਵਾਲਾ ਸਮਝਦਾ ਕਿ ਮੈਂ ਜਿੱਥੇ ਵੀ ਜਾਂਦਾ, ਜਿਹੜੀ ਮੇਰੀ ਅਸਲੀ ਕਮਾਈ ਮੇਰੀ ਇਹ ਆ ਵੀ ਮੈਂ ਸਮਾਜ ਦੇ ਵਿੱਚ ਬਹੁਤ ਵਿਚਰਦਾ। ਜਿੱਥੇ ਵੀ ਜਾਂਦਾ, ਜੇ ਸਮਾਗਮ ਤੇ ਜਾਂਦਾ, ਕਿਸੇ ਮੇਲੇ ਤੇ ਜਾਂਦਾ, ਨਿਧੱੜਕ ਹੋ ਕੇ ਜਾਂਦਾ, ਫੀਅਰਲੈਸ ਹੋ ਕੇ ਜਾਂਦਾ ਕਿ ਮੇਰੀ ਕੋਈ ਐਨਮੀ ਨਹੀਂ ਹੈ। ਜਦ ਮੈਂ ਜਾਂਦਾ ਤੇ ਮੈਨੂੰ ਬਹੁਤ ਸਾਰੇ ਮੁਹੱਬਤੀ ਉੱਠ ਉੱਠ ਆ ਕੇ ਮਿਲਦੇ ਨੇ, ਬੜਾ ਪਿਆਰ ਕਰਦੇ ਨੇ ਆ ਕੇ। ਮੈਨੂੰ ਤੇ ਇੰਨਾ ਯਾਦ ਨਹੀਂ, ਕਈ ਵਾਰ ਰਹਿੰਦਾ ਰਿਸਪੈਕਟਫੁਲੀ, ਬਾਠ ਸਾਹਿਬ, ਮੈਂ ਤੁਹਾਨੂੰ ਉੱਥੇ ਟੀਵੀ ਤੇ ਦੇਖਿਆ, ਮੈਂ ਤੁਹਾਨੂੰ ਉੱਥੇ ਮਿਲਿਆ, ਤੁਹਾਡੇ ਤੋਂ ਮੈਂ ਗੱਡੀ ਲਿਆ ਸੀ, ਜੇ ਉਹ। ਅਸਲੀ ਕਮਾਈ ਮੇਰੀ ਵੈਸੇ ਉਹ ਹੀ ਹੁੰਦੀ ਹੈ। ਤੇ ਦੂਸਰੀ ਜਿਹੜੀ ਮੇਰੀ ਇਸ ਜ਼ਿੰਦਗੀ ਦੇ 45 ਸਾਲਾਂ ਦੇ ਕਮਾਈ ਜਿਹੜੀ ਹੋਈ ਕਿ ਮੈਂ ਆਪਣੇ ਬੱਚਿਆਂ ਨੂੰ ਆਪਣੇ ਬਿਜ਼ਨਸ ਦੇ ਵਿੱਚ ਢਾਲ ਸਕਿਆ। ਉਹ ਹੁਣ ਚਾਰ ਨੇ, ਬੜੇ ਆਰਾਮ ਦੇ ਨਾਲ ਉਹ ਮੇਰਾ ਬਿਜ਼ਨਸ ਚਲਾਉਂਦੇ ਨੇ। ਸੋ ਉਹ ਵੀ ਇੱਕ ਕਮਾਈ ਹੈ ਕਿ ਇੱਕ ਵੱਡਾ ਬਿਜ਼ਨਸ ਅਦਾਰਾ ਖੜਾ ਕਰਕੇ ਮਗਰੋਂ ਨਹੀਂ ਉਹਦਾ ਕੋਈ ਮਾਲਕ ਜਾਂ ਉਹਨੂੰ ਚਲਾਉਣ ਵਾਲਾ ਨਾ ਕੋਈ ਹੋਵੇ। ਤੇ ਉਹ ਮੇਰੀ ਇੱਕ, ਮੈਂ ਉੱਪਰ ਵਾਲੇ ਦਾ ਬੜਾ ਸ਼ੁਕਰਗੁਜ਼ਾਰ ਹਾਂ ਅਸਲੀ। ਜੀ।
ਜੀ ਸੁਖੀ ਬਾਠ ਜੀ, ਇੱਕ ਗੱਲ ਹੁੰਦੀ ਹੈ ਨਾ ਵੀ 45ਵਾਂ ਸਾਲ ਜਿਹੜਾ ਉਹ ਤੁਸੀਂ ਸੈਲੀਬ੍ਰੇਟ ਕਰਨ ਜਾ ਰਹੇ ਹੋ, ਤਾਂ ਹੋ ਸਕਦਾ ਕਿ ਕਈ ਇਹ ਵੀ ਸੋਚਦੇ ਹੋਣ ਕਿ ਸੁਖੀ ਬਾਠ ਜੀ ਨੇ ਰਿਟਾਇਰਮੈਂਟ ਕਦੋਂ ਲੈਣੀ ਹੈ। ਸੋ ਉਹਦੇ ਬਾਰੇ ਵੀ ਥੋੜਾ ਜਿਹਾ ਜਾਨਣਾ ਚਾਹਾਂਗੇ। ਇੱਕ ਕਾਰੋਬਾਰੀ ਨੂੰ ਹੁਣ 45 ਸਾਲਾਂ ਦੇ ਵਿੱਚ ਕੀ ਉਹ ਸੋਚਣਾ ਚਾਹੀਦਾ ਵੀ ਹੁਣ ਕਾਰੋਬਾਰ ਜਿਹੜਾ ਸੈੱਟ ਹੈ, ਬੱਚੇ ਸੰਭਾਲਣੇ ਨੇ, ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜੀਆਂ ਨੇ ਉਹ ਕਾਰੋਬਾਰ ਨੂੰ ਸੰਭਾਲ ਲੀਆਂ, ਹੁਣ ਰਿਟਾਇਰਮੈਂਟ ਦਾ ਵੀ ਕੋਈ ਸਮਾਂ ਹੁੰਦਾ?
ਨਹੀਂ ਜੀ, ਵੈਸੇ ਸ਼ਰੀ ਮੈਂ ਓਪਨਲੀ ਮੈਂ ਤੇ ਕਹਿੰਦਾ ਮੈਂ ਤਕਰੀਬਨ 80% ਰਿਟਾਇਰਮੈਂਟ ਲਈ ਹੋਈ ਹੈ। ਕਿ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਮੈਨੂੰ ਦੇਖੋਗੇ, ਆਏ ਦਿਨ ਮੈਂ ਜਿੰਨਾ ਘੁੰਮ ਰਿਹਾ, ਇਦਾਂ ਬਿਜ਼ਨਸ ਨਹੀਂ ਚੱਲਦੇ। ਕਿ ਮੇਰੀ ਉਹ ਮੈਂ ਪਹਿਲਾਂ ਫੇਰ ਜਾਣਾ ਕਿ ਬੱਚਿਆਂ ਨੇ ਮੈਨੂੰ ਮੇਰੀ ਅਸਲ ਕਾਮਯਾਬੀ ਬਹੁਤ ਕੀਤੀ। ਸੋ ਜ਼ਿਆਦਾ ਸੋਸ਼ਲ ਵਰਕ ਦੇ ਵਿੱਚ, ਬੇਸ਼ੱਕ ਉਹ ਪੰਜਾਬ ਦੇ ਵਿੱਚ, ਨੇਪਾਲ ਦੇ ਵਿੱਚ, ਫਿਲੀਪੀਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਮੈਡੀਕਲ ਕੈਂਪਸ ਨੇ ਜਾਂ ਐਜੂਕੇਸ਼ਨ ਬੱਚਿਆਂ ਨੂੰ ਦੇ ਰਹੇ ਹਾਂ। ਪੰਜਾਬ ਦੇ ਵਿੱਚ 40 ਕਾਲਜਸ ਨਾਲ ਮੇਰਾ MOU sign ਹੋਇਆ, ਸਾਰੀਆਂ ਯੂਨੀਵਰਸਿਟੀਆਂ ਨਾਲ ਮੇਰਾ ਇਕੱਠੇ ਕੰਮ ਦਾ ਆ।
ਕਿ ਮੇਰੇ ਹਾਲੇ ਗੋਲ ਲੰਬੇ ਨੇ ਪਬਲਿਕ ਦੇ ਵਿੱਚ ਵਿਚਰਨ ਦੇ, ਕਿ ਮੇਰੇ ਕੋਲ ਓਪਰਚੁਨਿਟੀ ਆ, ਮੌਕਾ ਆ, ਸੋਰਸਸ ਹੈਗੇ ਨੇ। ਸੋ ਉਹ ਜ਼ਿਆਦਾ 80% ਮੈਂ ਉਹੀ ਕਰ ਰਿਹਾ। ਪੋਸੀਬਿਲਿਟੀ ਵੀ ਹੋਰ ਸਾਲ ਕੁ ਤਾਈਂ ਮੈਂ 100% ਹੀ ਉਹਦੇ ਵਿੱਚ ਚਲੇ ਜਾਵਾਂਗਾ। ਕਿ ਰਿਟਾਇਰਮੈਂਟ ਵੀ ਸ਼ੈਰੀ ਜੀ ਉਦੋਂ ਹੀ ਹੁੰਦੀ ਜਦੋਂ ਹਲੇ ਲੱਤਾਂ 'ਚ ਜਾਨ ਹੋਵੇ, ਨਹੀਂ ਤਾਂ ਫਿਰ ਰਿਟਾਇਰਮੈਂਟ ਕਾਹਦੀ? ਸੋ ਮੈਂ ਵੀ ਰਿਟਾਇਰਮੈਂਟ ਛੇਤੀ ਲੈ ਲਈ ਆਲਮੋਸਟ ਤੇ ਬਾਕੀ ਵੀ ਲੈ ਲਾਂਗਾ।
ਜੀ ਬਿਲਕੁਲ। ਆਖਰੀ ਸਵਾਲ ਬਾਠ ਜੀ, ਜਦੋਂ ਦੇ ਕਾਰੋਬਾਰੀ ਦੇ ਰੂਪ ਦੇ ਵਿੱਚ 45 ਸਾਲ ਆਪਣੇ ਤੁਸੀਂ ਬਿਤਾ ਚੁੱਕੇ ਹੋ, ਕੀ ਪਾਇਆ ਤੇ ਕੀ ਗਵਾਇਆ?
ਅਸਲ 'ਚ ਬਹੁਤ ਵੈਲਿਡ ਸਵਾਲ ਹੈ ਉਹ ਮੇਰੀ ਜ਼ਿੰਦਗੀ ਦੇ। ਮੈਂ ਆਪ ਖੁਦ ਬੜੀ ਵਾਰੀ ਆਪਣੇ ਆਪ ਨੂੰ ਪੁੱਛਦਾ। ਮੈਂ ਇੱਕ ਜੋ ਚੀਜ਼ ਪਾਈ, ਇੱਕ ਜੋ ਧਰਵਾਸ ਹੁੰਦਾ ਨਾ, ਮੈਂ ਉਹ ਬਹੁਤ ਪਾਇਆ। ਹੁਣ ਮੈਂ ਇਹ ਮੰਨ ਚੁੱਕਾ ਵੀ ਮੈਂ ਜੋ ਖੱਟਣਾ ਕਮਾਉਣਾ ਸੀ ਕਮਾ ਚੁੱਕਾ। ਔਰ ਜਦੋਂ ਮੈਂ 45 ਸਾਲ ਪਿੱਛੇ ਨੂੰ ਜਾਂਦਾ, I have a wonderful life. ਇੰਨੀ ਮੈਂ ਦੇਖਦਾ ਵੀ ਬਾਬਾ ਤੂੰ ਇੰਨੀ ਮਿਹਰ ਰੱਖੀ, ਉਤਰਾਅ ਚੜ੍ਹਾਅ ਵੀ ਆਏ, ਇਦਾਂ ਨਹੀਂ ਗੱਲ ਹੁੰਦੀ, that's life. ਪਰ ਉਹਨ ਹੱਥ ਦੇ ਕੇ, ਪੂਰਾ ਆਸ਼ੀਰਵਾਦ ਦੇ ਕੇ, ਇਹ ਕਹਿ ਲਓ ਵੀ ਜਦੋਂ ਦੇ ਕੈਨੇਡਾ ਆਏ ਆ, 45 ਪਲੱਸ ਈਅਰ ਪੱਬਾਂ ਭਾਨੇ ਤੁਰੇ ਆ, ਕਿਉਂਕਿ ਖੁਸ਼ੀਆਂ ਸਮਾਜ ਨਾਲ ਏ, ਦੁੱਖ ਤਕਲੀਫ ਹੈ, ਦੁੱਖ ਸੁੱਖ ਨਾਲ ਏ, ਸਭ ਕੁਝ ਚੱਲਦਾ ਰਹਿੰਦਾ। ਪਰ ਸਾਨੂੰ ਉਸ ਮੁਕਾਮ ਤੇ ਆਪਣੇ ਆਪ ਨੂੰ ਲੈ ਆਉਣਾ ਚਾਹੀਦਾ, ਕਿਤੇ ਜਾ ਕੇ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਜ਼ਿੰਦਗੀ ਇੱਕੋ ਹੀ ਹੈ ਤੇ ਇੱਕੋ ਹੀ ਜੀਣੀ ਹੈ ਤੇ ਜੀ ਲਓ ਰੱਜ ਕੇ।
ਜੀ, thank you so much Bath Sahib, and ਇੱਕ ਵਾਰੀ ਫਿਰ ਤੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you very much. ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਹਾਜ਼ਰੀ ਲਵਾਓ, $4500 ਵੀ ਜਿੱਤੋ, ਵੈਸੇ ਵੀ ਵਿਜ਼ਿਟ ਕਰੋ। ਤੁਹਾਡੇ ਸਾਰੇ ਆਉਣ ਵਾਲਿਆਂ ਲਈ ਅਸੀਂ ਗਿਫਟ ਬਣਾਏ ਹੋਏ ਨੇ, ਜੈਕਟਸ ਬਣਾਈਆਂ ਹੋਈਆਂ, ਟੀ-ਸ਼ਰਟ ਬਣੀਆਂ ਨੇ। ਸੋ ਆਓ, ਨਾਲੇ ਖਾਣ ਪੀਣ ਦਾ ਮਜ਼ਾ ਕਰਾਂਗੇ, ਨਾਲੇ ਬਾਤਾਂ ਪਾਵਾਂਗੇ। Thank you very much, God bless.
ਜੀ, thank you so much. So Sukhi Bath ਜੀ ਹੋਰਾਂ ਨੇ ਤਾਂ ਇਨਵੀਟੇਸ਼ਨ ਦੇ ਦਿੱਤਾ ਸਾਰਿਆਂ ਨੂੰ, 1 ਜੂਨ ਨੂੰ ਸਾਰੇ ਜਣੇ ਕਹਿੰਦੇ ਪਹੁੰਚੋ, ਬਹੁਤ ਸੋਹਣਾ ਸਮਾਗਮ ਹੋਣ ਜਾ ਰਿਹਾ। 45 ਸਾਲ ਜਿਹੜੇ ਉਹਨਾਂ ਨੇ ਆਪਣੇ ਇੰਡਸਟਰੀ ਦੇ ਵਿੱਚ ਬਿਤਾਏ ਨੇ, ਉਸ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਨੇ। ਲੱਕੀ ਡਰਾਅ ਵੀ ਨਿਕਲਣਗੇ, ਤੁਸੀਂ ਵੀ ਹਿੱਸਾ ਬਣ ਸਕਦੇ ਹੋ। ਸੋ ਹੁੰਮ ਹੁਮਾ ਕੇ ਪਹੁੰਚੋ ਸੁਖੀ ਬਾਠ ਮੋਟਰਸ ਦੇ ਉੱਤੇ ਤੇ ਇਨਵੀਟੇਸ਼ਨ ਤੁਹਾਡੇ ਸਾਰਿਆਂ ਦੇ ਕੋਲ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਅਲਬਰਟਾ ਦੀ ਜਿਹੜੀ ਸਰਕਾਰ ਆ UCP party ਦੀ, ਉਹਨਾਂ ਨੇ ਪਿੱਛੇ ਜਿਹੇ ਇੱਕ ਬਿੱਲ 20 ਜਿਹੜਾ ਸੀਗਾ ਜੀ ਉਹ ਲਿਆਂਦਾ ਸੀਗਾ। ਔਰ ਉਹ ਬਿੱਲ ਦੇ ਨਾਲ ਕੀ ਹੁੰਦਾ ਸੀ ਕਿ ਜਿਹੜੀ ਅਲਬਰਟਾ ਸਰਕਾਰ ਦੀ ਕੈਬਨਿਟ ਆ, ਉਹਨੂੰ ਬਹੁਤ ਸਾਰੀਆਂ ਪਾਵਰਸ ਜਿਹੜੀਆਂ ਸੀਗੀਆਂ ਜੀ ਮਿਲ ਜਾਂਦੀਆਂ ਸੀਗੀਆਂ, ਤਾਂ ਕਿ ਉਹ ਮਿਊਨਿਸਪਲ ਗਵਰਨਮੈਂਟਸ ਜਿਹੜੀਆਂ ਹੈਗੀਆਂ, ਚਾਹੇ ਉਹ ਕੌਂਸਲ ਐਡਮਿੰਟਨ ਦੀ ਹੈ ਤੇ ਚਾਹੇ ਉਹ ਕੈਲਗਰੀ ਦੀ ਹੈ ਜਾਂ ਹੋਰ ਜਿਹੜੇ ਛੋਟੇ ਸ਼ਹਿਰ ਜਾਂ ਕਸਬੇ ਆ ਉਹਨਾਂ ਦੀਆਂ, ਉਹਨਾਂ ਤੇ ਉਹਨਾਂ ਦਾ ਕਾਫੀ ਪ੍ਰਭਾਵ ਪੈ ਸਕਦਾ ਸੀਗਾ। ਉਹਦੇ 'ਚ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਵੀ ਜੇ ਫਰਜ਼ ਕਰੋ ਕੋਈ ਕਾਉਂਸਲਰ ਜਾਂ ਇੱਥੋਂ ਤੱਕ ਮੇਅਰ ਠੀਕ ਕੰਮ ਕਾਰ ਨਹੀਂ ਕਰ ਰਿਹਾ ਜਿਹੜਾ ਸਰਕਾਰ ਨੂੰ ਨਹੀਂ ਚੰਗਾ ਲੱਗਦਾ, ਤੇ ਸਰਕਾਰ ਉਹਨਾਂ ਨੂੰ ਹਟਾ ਸਕਦੀ ਸੀਗੀ, ਬਾਈਲਾ ਚੇਂਜ ਕਰ ਸਕਦੀ ਸੀਗੀ ਆਪ ਹੀ। ਪਰ ਜਿਉਂ ਹੀ ਉਹ ਇੰਟਰੋਡਿਊਸ ਕੀਤਾ ਗਿਆ ਬਿੱਲ 20, ਉਹਦੇ ਨਾਲ ਜੀ ਬੜੀ ਹਾਹਾਕਾਰ ਮਚ ਗਈ। ਜਿੰਨੀਆਂ ਵੀ ਮਿਊਨਿਸਪੈਲਿਟੀ ਸੀ, ਉਹਨਾਂ ਸਾਰੀਆਂ ਨੇ ਉਸ ਗੱਲ ਨੂੰ ਰਿਜੈਕਟ ਕੀਤਾ ਵੀ ਇਹ ਇੱਕ ਕਿਸਮ ਦੀ ਚੁਣੀ ਹੋਈ ਸਰਕਾਰ ਜਿਹੜੀ ਹੈ ਲੋਕਾਂ ਵੱਲੋਂ, ਉਹਨਾਂ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਵੀ ਇਹ ਗੱਲ ਠੀਕ ਨਹੀਂ ਹੈ। ਐਡਮਿੰਟਨ ਸ਼ਹਿਰ ਦੇ ਮੇਅਰ ਅਮਰਜੀਤ ਸੋਹੀ ਔਰ ਕੈਲਗਰੀ ਦੀ ਮੇਅਰ ਜੋਤੀ ਗੌਂਡੈਕ ਹੋਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਔਰ ਜਦੋਂ ਦੂਸਰੀਆਂ ਰੂਰਲ ਏਰੀਏ ਦੇ ਵੀ ਜਿਹੜੇ ਸੀਗੇ ਜੀ ਮਿਊਨਿਸਪੈਲਿਟੀਜ਼, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ। ਤੇ ਹੁਣ ਕੀ ਕੀਤਾ ਸਰਕਾਰ ਨੇ? ਕੱਲ੍ਹ ਯਾਨੀ ਕਿ ਵੀਰਵਾਰ ਵਾਲੇ ਦਿਨ ਇੱਕ ਅਮੈਂਡਮੈਂਟ ਲਿਆਂਦੀ ਉਹਦੇ ਵਿੱਚ, ਤਾਂ ਕਿ ਉਹ ਜਿਹੜੀਆਂ ਇੰਨੀਆਂ ਸਵੀਪਿੰਗ ਪਾਵਰਸ ਆਪਣੇ ਆਪ ਨੂੰ ਦੇ ਰਹੀ ਸੀ ਸਰਕਾਰ, ਵੀ ਉਹ ਥੋੜ੍ਹੀਆਂ ਘਟਾ ਦਿੱਤੀਆਂ ਜਾਣ। ਪਰ ਜਿਉਂ ਹੀ ਉਹ ਬਿੱਲ ਜਿਹੜਾ ਜੀ ਉਹ ਟੇਬਲ ਕੀਤਾ ਗਿਆ, ਤੇ ਜਿਹੜੇ ਮਿਊਨਿਸਪੈਲਿਟੀਜ਼ ਦੇ ਹੈ ਨੇ ਅਹੁਦੇਦਾਰ, ਉਹਨਾਂ ਨੇ ਬਹੁਤ ਸਾਰਿਆਂ ਨੇ ਇੱਕ ਵਾਰ ਫਿਰ ਜਿਹੜਾ ਉਸ ਗੱਲ ਨੂੰ ਠੁਕਰਾ ਦਿੱਤਾ। ਉਹ ਕਹਿੰਦੇ ਵੀ ਇਹ ਤਾਂ ਪ੍ਰੋਵਿੰਸ਼ੀਅਲ ਸਰਕਾਰ ਇੱਕ ਅਜਿਹਾ ਬਹੁਤ ਵੱਡਾ ਭੂਤ ਖੜ੍ਹਾ ਕਰ ਰਹੀ ਆ, ਜਿਹੜਾ ਸਾਨੂੰ ਗਾਂਹ ਜਾ ਕੇ ਉਹ ਕੀ ਕਰ ਸਕਦਾ ਇਹ ਸਾਨੂੰ ਪਤਾ ਨਹੀਂ ਲੱਗਦਾ, ਵੀ ਉਹਨਾਂ ਕੋਲ ਇੰਨੀਆਂ, ਉਹ ਕਹਿੰਦੇ ਵੀ ਪਾਵਰਸ ਹੋ ਜਾਣਗੀਆਂ। ਸੋ ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਇਹਦੇ ਵਿੱਚ ਨਾ ਇਸ ਬਿੱਲ ਦੇ ਵਿੱਚ ਇੱਕ ਸੀ ਵੀ ਨਵੇਂ ਜਿਹੜੇ ਚਾਹੇ ਉਹ ਕਾਉਂਸਲਰ ਆ ਜਾਂ ਕੋਈ ਹੋਰ ਅਹੁਦੇਦਾਰ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਵਗੈਰਾ। ਉਹ ਕਹਿੰਦੇ ਸੀ ਚੰਗੀ ਗੱਲ ਆ, ਉਹ ਬਿਹਤਰ ਆ, ਪਰ ਜਿਹੜਾ ਇਹ ਉਹਨਾਂ ਨੂੰ ਹਟਾਉਣ ਦਾ ਜਾਂ ਹੋਰ ਪਾਵਰਸ ਆਪਣੇ ਆਪ ਨੂੰ ਦਿੱਤੀਆਂ ਜਾਣੀਆਂ, ਉਹ ਉਹਨਾਂ ਨੂੰ ਠੀਕ ਨਹੀਂ ਹੈ। ਤੇ ਹੁਣ ਉਹਨਾਂ ਨੇ ਕਿਹਾ ਵੀ ਇਹ ਸਾਰੇ ਦਾ ਸਾਰਾ ਬਿੱਲ ਜਿਹੜਾ ਨਾ ਇਨ ਇੰਟਾਇਰਲੀ ਜਾਂ ਇੰਟਾਇਰਟੀ ਜਾਂ ਉਹਦਾ ਪੂਰੀ ਜਿੰਨਾ ਕੁ ਕਹਿ ਲਓ ਵੀ ਹੈਗਾ ਹਿਸਾਬ ਕਿਤਾਬ, ਉਹਨੂੰ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ, ਨਾ ਕਿ ਥੋੜ੍ਹਾ ਉਹਨੂੰ ਬਦਲਿਆ ਜਾਵੇ। ਸੋ ਇਸ ਗੱਲ ਤੇ ਹੁਣ ਗੱਲ ਅੜੀ ਹੋਈ ਹੈ ਜੀ ਭਈ ਸਰਕਾਰ ਜਿਹੜੀ ਆ ਉਹ ਉਸ ਗੱਲ ਨੂੰ, ਜਿਹੜਾ ਬਿੱਲ ਆ ਉਹਨੂੰ ਵਾਪਸ ਲੈਂਦੀ ਆ ਜਾਂ ਨਹੀਂ ਲੈਂਦੀ, ਔਰ ਦੂਸਰੇ ਪਾਸੇ ਮਿਊਨਿਸਪੈਲਿਟੀਜ਼ ਨੇ ਉਹ ਇਸ ਗੱਲ ਤੇ ਉਹਨੂੰ ਕਬੂਲਦੀਆਂ ਜਾਂ ਨਹੀਂ ਕਬੂਲਦੀਆਂ, ਇਹ ਹੁਣ ਆਉਣ ਵਾਲੇ ਸਮੇਂ ਤੇ ਡਿਪੈਂਡ ਕਰਦਾ। ਜੇ ਤਾਂ ਸਰਕਾਰ ਉਹਨੂੰ ਵਾਪਸ ਲੈ ਲੈਂਦੀ ਹੈ ਜੀ ਪੂਰੇ ਦੇ ਪੂਰੇ ਨੂੰ, ਤਾਂ ਗੱਲ ਜਿਹੜੀ ਹੈ ਚੱਲ ਸਕਦੀ, ਨਹੀਂ ਤਾਂ ਕਾਫੀ ਵੱਡਾ ਵਾਵੇਲਾ ਹੋ ਸਕਦਾ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।